ਪ੍ਰਧਾਨ, ਜਿਹੜੇ ਤੁਹਾਡੇ ਵੱਲੋਂ ਧਰਨਾ ਦਿੱਤਾ ਜਾ ਰਿਹਾ, ਕਿਸ ਕਾਰਨ ਨੂੰ ਲੈ ਕੇ ਦਿੱਤਾ ਜਾ ਰਿਹਾ ਜੀ?
ਮੈਂ ਸੁਖਵੰਤ ਸਿੰਘ ਦੁਬਲੀ, ਕਿਸਾਨ ਸੰਘਰਸ਼ ਕਮੇਟੀ ਕੋਟਬੁੱਢਾ, ਵਾਈਸ ਪ੍ਰਧਾਨ ਪੰਜਾਬ। ਅੱਜ ਜੋ ਦੁਬਲੀ ਨਗਰ ਵੱਲੋਂ ਨਗਰ ਦੇ ਬਿਜਲੀ ਘਰ ਧਰਨਾ ਦਿੱਤਾ ਜਾ ਰਿਹਾ, ਇਹ ਪਹਿਲੀ ਗੱਲ ਤੇ ਕਈਆਂ ਸਾਲਾਂ ਤੋਂ ਸਾਨੂੰ ਪਰੇਸ਼ਾਨੀ ਆ ਰਹੀ ਆ, ਨਹੀਂ ਦੀ ਹਰ ਗਰਮੀਆਂ ਦੇ ਵਿੱਚ ਉਹੋ ਹੀ ਸਾਨੂੰ ਹੁਣ ਪਰੇਸ਼ਾਨੀ ਆਈ ਆ। ਅੱਜ ਚਾਰ ਪੰਜ ਦਿਨ ਤੋਂ ਜਿਹੜੀ ਸ਼ਹਿਰੀ ਬੱਤੀ ਆ ਉਹ ਬੰਦ ਕਰ ਛੱਡਦੇ ਆ। ਜਿਹੜਾ ਇੱਥੇ ਮੁਲਾਜ਼ਮ ਵੰਡਿਆ ਆ ਉਹ ਦਸ ਸਾਢੇ ਦਸ ਵਜੇ ਤਕਰੀਬਨ ਉਹਦਾ ਲਾ- ਲਾਗੇ ਨਗਰ ਆਪਦੇ ਘਰ ਨੂੰ ਚੱਲ ਜਾਂਦਾ। ਇੱਥੇ ਸਾਡਾ ਨਗਰ ਗਰਮੀ ਤੋਂ ਤੜਫਦਾ ਵਾ, ਕਦੀ ਛਾਵੇਂ ਕਿਤੇ ਜਾਂਦਾ, ਕਦੀ ਕਿਤੇ ਬਹਿੰਦਾ। ਜੇ ਉਹਨੂੰ ਫੋਨ ਕਰਦੇ ਹੋ, ਪਹਿਲੀ ਗੱਲ ਤੇ ਫੋਨ ਹੀ ਨਹੀਂ ਚੁੱਕਦਾ। ਜੇ ਕਿਸੇ ਦਾ ਚੁੱਕਦਾ ਵੀ ਆ, ਕਹਿੰਦਾ ਮੈਂ ਚਾਰ ਵਜੇ ਆਉਂਗਾ। ਫਿਰ ਚਾਰ ਵਜੇ ਆਇਆ ਤੇ ਪਿੰਡ ਦੇ ਲੋਕ ਨਾਲ ਲੱਗੇ, ਠੀਕ ਕਰਵਾਈ। ਰਾਤ ਦਸ ਵਜੇ ਬੱਤੀ ਚੱਲੀ ਆ, ਤਕਰੀਬਨ ਦੋ ਵਜੇ ਫਿਰ ਬੱਤੀ ਬੰਦ ਹੋ ਗਈ ਆ। ਫਿਰ ਇਹਨਾਂ ਕੋਈ ਟਰਾਈ ਨਹੀਂ ਲਈ ਵੀ ਕੀ ਇੱਥੇ ਪ- ਮੁਸ਼ਕਿਲ ਆ, ਕਿੱਥੋਂ ਖਰਾਬ ਆ। ਜਦੋਂ ਅਸੀਂ ਸਵੇਰੇ ਨਗਰ ਇਕੱਠਾ ਹੋ ਕੇ ਇੱਥੇ ਆਏ ਆ, ਸਾਡੇ ਅਜੇ ਥੋੜ੍ਹੇ ਜਿਹੇ ਬੰਦੇ ਆਏ ਸੀ ਤੇ ਉਸੇ ਵੇਲੇ ਬੱਤੀ ਛੱਡਤੀ, ਸਾਰੇ ਨਗਰ 'ਚ ਬੱਤੀ ਪਹੁੰਚ ਗਈ।
ਕਿੰਨੇ ਦਿਨਾਂ ਤੋਂ ਬੱਤੀ ਦੀ ਪ੍ਰੋਬਲਮ ਆ ਰਹੀ ਹੈ ਜੀ?
ਇਹ ਤਕਰੀਬਨ ਪਿਛਲਾ ਹਫ਼ਤਾ ਹੀ ਲੰਘ ਗਿਆ ਸਾਰਾ। ਇਹ ਬੱਤੀ ਜਿਹੜੀ ਮੁਸ਼ਕਿਲ ਨਹੀਂ ਜਿੰਨੀ ਮੁਸ਼ਕਿਲ ਇਹ ਮੁਲਾਜ਼ਮ 'ਚ ਆ, ਜਿਹੜਾ ਇੱਥੇ ਵਰਕਰ ਕੰਮ ਕਰਦਾ ਵਾ। ਇਸ ਕਰਕੇ ਅਸੀਂ ਚਾਹੁੰਦੇ ਇੱਕ ਤਾਂ ਉਹਦੀ ਇੱਥੋਂ ਬਦਲੀ ਹੋਵੇ, ਇੱਕ ਸਾਡੇ ਪਿੰਡ ਦਾ ਜਿਹੜਾ ਟਰਾਲੀ ਆ ਉਹ ਦੂਜੇ ਨਗਰ ਨੂੰ ਅਲੱਗ ਕੀਤੀ ਹੋਈ। ਸਾਡੀ ਬੜੇ ਚਿਰ ਦੀ ਮੰਗ ਆ। ਸਾਢੇ ਤਿੰਨ ਕਿੱਲੇ ਜ਼ਮੀਨ ਦਿੱਤੀ ਹੋਈ ਆ। ਨਗਰ ਦੀ ਬੱਤੀ ਬੰਦ ਰਹਿੰਦੀ ਆ, ਸ਼ਹੀਦਾਂ ਦੀ ਲਾਗੇ ਦੂਜੇ ਨਗਰਾਂ ਦੀ ਬੱਤੀ ਚੱਲਦੀ ਰਹਿੰਦੀ ਆ।
ਇੱਕ ਤੁਹਾਡੇ ਵੱਲੋਂ ਮੰਗਾਂ ਰੱਖੀਆਂ, ਜੇਕਰ ਉਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਕੀ ਐਕਸ਼ਨ ਲਿਆ ਜਾਵੇਗਾ ਉਸ ਤੋਂ ਬਾਅਦ?
ਫਿਰ ਅਸੀਂ ਇੱਥੇ ਬੈਠੇ ਆ, ਪ੍ਰਸ਼ਾਦਾ ਪਾਣੀ ਚੱਲ ਰਿਹਾ ਛੱਕ ਕੇ। ਇਹਦੋਂ ਅਗਲਾ ਐਕਸ਼ਨ ਫਿਰ ਇੱਕ ਘੰਟਾ ਟਾਈਮ ਦਿੱਤਾ ਇਹਨਾਂ ਨੂੰ, ਜੇ ਇੱਕ ਘੰਟੇ ਦੇ ਵਿੱਚ ਸਾਡਾ ਕੋਈ ਮਸਲਾ ਹੱਲ ਕਰਦੇ ਆ ਠੀਕ ਆ, ਜੇ ਨਹੀਂ ਕਰਦੇ ਅਸੀਂ ਇੱਥੇ ਬੈਠੇ ਆ, ਅਗਲਾ ਐਕਸ਼ਨ ਲਿਖ ਕੇ ਫਿਰ ਉਹ ਮੁੱਦੇ ਤੇ ਅਸੀਂ ਕਾਰਵਾਈ ਕਰਾਂਗੇ। ਧੰਨਵਾਦ।
ਕੀ ਨਾਂ ਭਾਜੀ ਆਪਣਾ ਜੀ?
ਮੈਂ ਸੁਖਦੇਵ ਸਿੰਘ ਦੁਬਲੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ੋਨ ਸਕੱਤਰ।
ਅੱਜ ਤੁਹਾਡੇ ਵੱਲੋਂ ਬਿਜਲੀ ਘਰ ਦੇ ਵਿੱਚ ਧਰਨਾ ਦਿੱਤਾ ਜਾ ਰਿਹਾ, ਕਿਸ ਕਾਰਨ ਨੂੰ ਲੈ ਕੇ ਦਿੱਤਾ ਜਾ ਰਿਹਾ ਜੀ?
ਇਹ ਵੇਖੋ ਜੀ, ਕਾਰਨ ਤੇ ਬਹੁਤ ਜ਼ਿਆਦੇ ਆ, ਪਰ ਅੱਜ ਦਾ ਜਿਹੜਾ ਮੇਨ ਕਾਰਨ ਆ, ਇਹ ਅੱਜ ਤੋਂ ਸੱਤ ਅੱਠ ਦਿਨ ਪਹਿਲਾਂ ਜਿਹੜੀ ਆ ਸਾਡੀ ਸ਼ਹਿਰੀ ਬੱਤੀ ਆ ਉਹ ਬੰਦ ਕਰ ਦਿੰਦੇ ਆ, ਤੇ ਉਹਦੇ ਵਿੱਚ ਜਦੋਂ ਅਸੀਂ ਪੁੱਛਦੇ ਆ, ਕਹਿੰਦੇ ਆ ਫਾਲਟ ਆ। ਵੇਖੋ, ਅੱਠ ਦਿਨ ਹੋ ਗਿਆ, ਜੇ ਹਫਤਾ ਹੋ ਗਿਆ ਪੂਰਾ, ਇਹਨਾਂ ਤੋਂ ਫਾਲਟ ਹੀ ਨਹੀਂ ਨਿਕਲ ਰਿਹਾ। ਫਾਲਟ ਨਿਕਲ ਤਾਂ ਨਹੀਂ ਰਿਹਾ ਵੀ ਉਹ ਜਿਹੜਾ ਇੱਥੇ ਲਾਈਨਮੈਨ ਜਿਹਦੀ ਡਿਊਟੀ ਆ, ਉਹਦਾ ਸਾਡੇ ਪਿੰਡ ਜਿਹੜਾ ਕੋਈ ਝਗੜਾ ਪਿਛਲੇ ਦਿਨਾਂ ਵਿੱਚ ਹੋਇਆ ਸੀ ਕਿਸਾਨਾਂ ਦੇ ਨਾਲ, ਉਹਦਾ ਰਾਜੀਨਾਮਾ ਹੋ ਗਿਆ ਵਾ। ਉਹ ਰੰਜਿਸ਼ ਰੱਖਦਾ ਵਾ ਸਾਡੇ ਪਿੰਡ ਦੇ ਨਾਲ ਕਿ ਇਹਦੇ ਪਿੰਡ ਦਾ ਜਿਹੜਾ ਵਾ ਮੈਂ ਕੰਮ ਨਹੀਂ ਕਰਨਾ, ਇਹਨਾਂ ਨੂੰ ਖਰਾਬ ਕਰਨਾ। ਰਿਸ਼ਵਤ ਜਿਹੜੀ ਆ ਵੀਹ ਵੀਹ ਰੁਪਈਏ ਮੰਗਦਾ ਫਿਰਦਾ ਵਾ, ਵੀਹ ਵੀਹ ਰੁਪਈਏ ਵੀ ਲੋਕਾਂ ਤੋਂ ਲੈ ਲੈਂਦਾ। ਹਰ ਸੀਜ਼ਨ ਦੇ ਵਿੱਚ ਜਦੋਂ ਝੋਨਾ ਹੁੰਦਾ ਉਦੋਂ ਝੋਨਾ ਤੋੜਾ ਤੋੜਾ ਲੋਕਾਂ ਦੇ ਘਰਾਂ ਤੋਂ, ਜਦੋਂ ਕਣਕ ਹੁੰਦੀ ਆ ਉਦੋਂ ਕਣਕ ਦਾ ਤੋੜਾ ਤੋੜਾ ਲੋਕਾਂ ਦੇ ਘਰਾਂ ਤੋਂ ਲੈ ਕੇ ਅਤੇ ਸ਼ਹਿਰ ਲਿਜਾ ਕੇ ਵੇਚ ਕੇ, ਅਤੇ ਇਹ ਜਿਹੜੇ ਸਾਰੇ ਥੱਲਿਓਂ ਲੈ ਕੇ ਮੈਂ ਨਾ ਲਾਈਨਮੈਨ ਤੋਂ ਲੈ ਕੇ ਐਸ ਡੀ ਓ ਤੱਕ ਜਿਹੜੇ ਆ ਰਲੇ ਹੋਏ ਆ। ਇਹ ਰਿਸ਼ਵਤ ਜਿਹੜੀ ਆ, ਇਹ ਸਰਕਾਰ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਸਰਕਾਰ ਜਦੋਂ ਨਵੀਂ ਨਵੀਂ ਬਣੀ ਸੀ, ਇਸ ਚੀਜ਼ 'ਤੇ ਬੜਾ ਉਹਨਾਂ ਜ਼ੋਰ ਦਿੱਤਾ ਸੀ ਵੀ ਰਿਸ਼ਵਤ ਜਿਹੜੀ ਆ, ਰਿਸ਼ਵਤਖੋਰੀ ਆ, ਇਹ ਬੰਦ ਕੀਤੀ ਜਾਊਗੀ। ਪਰ ਅਸੀਂ ਵੇਖਦੇ ਹਾਂ ਵੀ ਸਾਲ ਤੋਂ ਉੱਪਰ ਸਰਕਾਰ ਬਣੀ ਨੂੰ ਹੋ ਗਿਆ ਵਾ, ਰਿਸ਼ਵਤ ਜਿਹੜੀ ਆ ਅੱਗੇ ਨਾਲੋਂ ਵੱਧ ਗਈ ਆ। ਜਿਹੜੇ ਵੀ ਜਿੰਨੇ ਵੀ ਮੁਲਾਜ਼ਮ ਆ, ਜੇ ਕੋਈ ਐਸ ਡੀ ਓ ਲੈਵਲ ਦਾ ਬੰਦਾ ਵਾ, ਅਸੀਂ ਬਿਜਲੀ ਘਰ ਜਾਂਦੇ, ਉਹਨਾਂ ਅੱਗੇ ਦਲਾਲ ਰੱਖੇ ਹੋਏ ਆ। ਉਹ ਦਲਾਲ ਜਿਹੜੇ ਆ ਅੱਗੇ ਜਾ ਕੇ ਕਿਸਾਨ ਦੇ ਨਾਲ ਜਿਹਨੂੰ ਕੋਈ ਮੁਸ਼ਕਲ ਹੁੰਦੀ ਕੰਮ ਕਰਾਉਣ ਵਾਸਤੇ ਜਾਂਦਾ, ਉਹ ਜਿਹੜਾ ਦਲਾਲ ਆ ਉਹ ਸੌਦੇਬਾਜ਼ੀ ਕਰਦਾ, ਬਾਹਰ ਜਾ ਕੇ ਸੌਦਾ ਕਰਦਾ ਉਹਦੇ ਨਾਲ ਵੀ ਫਿਰ ਕਿੰਨੇ ਪੈਸੇ ਦੇਵੇਂਗਾ ਅਤੇ ਫਿਰ ਤੇਰਾ ਜਿਹੜਾ ਕੰਮ ਹੋਊਗਾ। ਅਸੀਂ ਖੁਦ, ਮੈਂ ਪਰਸੋਂ ਦੀ ਗੱਲ ਆ, ਬਿਜਲੀ ਘਰ ਪੱਟੀ ਗਿਆ, ਐਸ ਡੀ ਓ ਸਾਹਿਬ ਦੇ ਨਾਲ ਗੱਲ ਹੋਈ, ਤਲਵੰਡੀ ਦਾ ਕੇਸ ਸੀਗਾ ਡੀਲੋਡ ਕਰਨ ਦਾ ਟਰਾਂਸਫਾਰਮਰ। ਉੱਥੇ ਐਸ ਡੀ ਓ ਨੇ ਸ਼ਰੇਆਮ ਆਪਣਾ ਬੰਦਾ ਭੇਜਿਆ ਉਹਦੇ ਕੋਲ, ਉਹਨੂੰ ਇਹ ਨਹੀਂ ਪਤਾ ਵੀ ਇਹ ਜਥੇਬੰਦੀ ਦੇ ਬੰਦੇ ਆ। ਉਹਨੂੰ ਕਹਿੰਦਾ ਵੀ ਅੱਠ ਹਜ਼ਾਰ ਰੁਪਈਆ ਦੇ ਦੇ। ਪਹਿਲਾਂ ਤਾਂ ਉਹਨੂੰ ਕਹਿਤਾ ਵੀ ਇਹ ਸਕੀਮ ਹੀ ਬੰਦ ਹੋ ਗਈ ਆ। ਜਦੋਂ ਉਹਨੇ ਜ਼ੋਰ ਦਿੱਤਾ ਵੀ ਨਹੀਂ ਸਕੀਮ ਨਹੀਂ, ਫਿਰ ਉਹਨੂੰ ਕਹਿੰਦਾ ਵੀ ਅੱਠ ਹਜ਼ਾਰ ਰੁਪਈਆ ਦੇ ਦੇ, ਫਿਰ ਤੈਨੂੰ ਟਰਾਂਸਫਾਰਮ ਦਿੰਦੇ ਆ। ਇਸ ਚੀਜ਼ 'ਤੇ ਉਹਦੀ ਪਰਸੋਂ ਜਿਹੜੀ ਆ ਬਹੁਤ ਉੱਥੇ ਕੁੱਤੇ ਖਾਣੀ ਮੈਂ ਕਹੂੰਗਾ ਵੀ ਐਸ ਡੀ ਓ ਦੀ ਕੀਤੀ। ਫਿਰ ਜਾ ਕੇ ਉਹਨੇ ਮਾਫੀ ਮੰਗੀ ਇਸ ਗੱਲ ਦੀ ਵੀ ਸਾਨੂੰ ਜਿਹੜੀ ਆ ਇਹ ਮੁੰਡਾ ਜਿਹੜਾ ਸਾਡਾ ਨਹੀਂ ਗਾ, ਤੇ ਕੰਮ ਕਰਾਉਣ ਵਾਸਤੇ ਕੋਈ ਆਇਆ। ਫਿਰ ਉਹਨੂੰ ਅਸੀਂ ਨਸ਼ਰ ਕੀਤਾ ਵੀ ਗੱਲ ਕਰ, ਫਿਰ ਉਹ ਐਸ ਡੀ ਓ ਦਾ ਬੰਦਾ ਨਿਕਲਿਆ, ਦਲਾਲ ਨਿਕਲਿਆ ਜਿਹੜਾ ਸੌਦੇਬਾਜ਼ੀਆਂ ਕਰਦਾ ਸੀ।
ਕੁਝ ਮੰਗਾਂ ਨੂੰ ਲੈ ਕੇ ਬਿਜਲੀ ਅਧਿਕਾਰੀ ਨਾਲ ਮੀਟਿੰਗ ਵੀ ਕੀਤੀ ਗਈ ਹੈ, ਕੀ ਵਿਸ਼ਵਾਸ ਦਿਵਾਇਆ ਗਿਆ ਜਾਂ ਕੀ ਮੰਗਾਂ ਮੰਨੀਆਂ ਗਈਆਂ ਤੁਹਾਡੀਆਂ?
ਇੱਥੇ ਅਧਿਕਾਰੀ ਆਏ ਆ, ਹੁਣ ਐਕਸ਼ਨ ਸਾਹਿਬ ਆਏ ਆ, ਜੇਈ ਸਾਹਿਬ ਆਏ ਆ, ਹੋਰ ਮੁਲਾਜ਼ਮ ਜਿਹੜੇ ਆ ਇੱਥੇ ਆਏ ਆ। ਉਹਨਾਂ ਨਾਲ ਸਾਡੀ ਜਿਹੜੀ ਜਥੇਬੰਦੀਆਂ ਦੀ, ਸਾਡੇ ਪਿੰਡ ਦੇ ਮੋਹਤਬਰਾਂ ਦੀ ਜਿਹੜੀ ਮੀਟਿੰਗ ਲੱਗੀ ਸੀ, ਉਹਨਾਂ ਨੂੰ ਅਸੀਂ ਇੱਕ ਦੋ ਮਸਲੇ ਦੱਸੇ ਆ, ਜਿਹੜਾ ਉਹਨਾਂ ਬਿਲਕੁਲ ਇਨਕਾਰ ਕਰਤਾ ਉਹਨਾਂ ਹੱਲ ਕਰਨ ਤੋਂ ਕਿ ਝੋਨੇ ਦਾ ਸੀਜ਼ਨ ਆ ਗਿਆ, ਅਸੀਂ ਇਹ ਮਸਲੇ ਜਿਹੜੇ ਆ ਬਿਲਕੁਲ ਹੱਲ ਨਹੀਂ ਕਰ ਸਕਦੇ। ਜੇ ਝੋਨੇ ਦਾ ਸੀਜ਼ਨ ਆ ਗਿਆ ਤੇ ਮਸਲੇ ਦਾ ਮਤਲਬ ਇਸ ਤਰ੍ਹਾਂ ਥੋੜ੍ਹਾ ਲਟਕਦੇ ਰਹਿਣਗੇ, ਸਾਡੀ ਬੱਤੀ ਇੱਦਾਂ ਥੋੜ੍ਹਾ ਬੰਦ ਰਹੂਗੀ ਜਾਂ ਸਾਡੀਆਂ ਮੁਸ਼ਕਲਾਂ ਜਿਹੜੀਆਂ ਵਾ ਇੱਦਾਂ ਥੋੜ੍ਹਾ ਬਣੀਆਂ ਰਹਿਣਗੀਆਂ। ਜਿਹੜਾ ਪੈਡੀ ਸੀਜ਼ਨ ਆ, ਇਹਦੇ ਵਿੱਚ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਨਾਲ ਇਹਨੂੰ ਵੀ ਚਲਾਉਣਾ ਵਾ, ਨਾਲ ਜਿਹੜੀਆਂ ਮੁਸ਼ਕਲਾਂ ਉਹਨਾਂ ਨੂੰ ਵੀ ਹੱਲ ਕਰਨ ਦੀ ਇਹਨਾਂ ਦੀ ਜ਼ਿੰਮੇਵਾਰੀ ਆ।
ਪਿੰਡ ਦੀ ਜਿਹੜੀ ਚੌਵੀ ਘੰਟੇ ਲਾਈਟ ਤੁਸੀਂ ਵੱਖਰੀ ਕਰਨ ਦੀ ਮੰਗ ਕਰ ਰਹੇ, ਕਿੰਨੇ ਚਿਰ ਤੋਂ ਕਰ ਰਹੇ ਹੋ?
ਇਹ ਜੀ ਜਿਹੜੀ ਲਾਈਟ ਦੀ ਮੰਗ ਹੈ ਤੇ ਤਕਰੀਬਨ ਪਿਛਲੇ ਚੌਦਾਂ ਪੰਦਰਾਂ ਸਾਲ ਤੋਂ ਅਸੀਂ ਕਰ ਰਹੇ ਹਾਂ। ਇੱਥੇ ਦੋ ਤਿੰਨ ਐਕਸ਼ਨ ਬਦਲ ਗਏ ਆ, ਜੇਈ ਪਤਾ ਨਹੀਂ ਕਿੰਨੇ ਆਏ ਤੇ ਕਿੰਨੇ ਚਲੇ ਗਏ ਆ। ਇਹ ਸਾਨੂੰ ਵਿਸ਼ਵਾਸ ਦਵਾ ਦਿੰਦੇ ਆ, ਇਹ ਹੁਣ ਕਰ ਦਿੰਦੇ ਆ, ਇਸ ਸੀਜ਼ਨ 'ਚ ਕਰ ਦਿੰਦੇ ਆ, ਉਸ ਸੀਜ਼ਨ 'ਚ ਕਰ ਦਿੰਦੇ ਆ, ਤੇ ਅੱਜ ਤੱਕ ਕੋਈ ਵੀ ਸਾਡਾ ਜਿਹੜਾ ਮਸਲਾ ਹੱਲ ਨਹੀਂ ਕੀਤਾ। ਅਸੀਂ ਪਿੰਡ ਦੀ ਸਾਢੇ ਤਿੰਨ ਕਿੱਲੇ ਜ਼ਮੀਨ ਜਿਹੜੀ ਆ ਇਹ ਬਿਜਲੀ ਘਰ ਨੂੰ ਦੇ ਕੇ ਰੱਖੀ ਆ, ਜਿਹਦੇ 'ਚ ਸਾਨੂੰ ਕੋਈ ਸਹੂਲਤ ਨਹੀਂ ਗੀ। ਬਾਹਰਲੇ ਪਿੰਡ ਜਿਹੜੇ ਆ ਸਹੂਲਤਾਂ ਲੈਣ ਡਏ ਆ ਤੇ ਸਾਨੂੰ ਜਿਹੜਾ ਇੱਥੇ ਖਰਾਬ ਕੀਤਾ ਜਾਂਦਾ।